ਜਿਹੜਾ ਫੌਜ ਦੇ ਖਿਲਾਫ ਬੋਲੂਗਾ, ਉਹ ਵੀ ਨੈਸ਼ਨਲ ਸਿਕਿਉਰਿਟੀ ਦੇ ਖਿਲਾਫ ਹੈ। ਮੇਰਾ ਮਤਲਬ ਸਾਡੇ ਮੂੰਹ ਨੂੰ ਤੋਪੇ ਲਾਤੇ, ਅਖਬਾਰਾਂ ਚੁੱਪ ਹੋ ਗਈਆਂ। ਰਾਹੁਲ ਗਾਂਧੀ ਬ੍ਰਾਹਮਣ ਬਣ ਗਿਆ, ਡਰਦਾ। ਹੁਣ ਮੈਂ ਕਹਾਂ ਮੈਂ ਬ੍ਰਾਹਮਣ ਬਣ ਜੂਗਾ, ਮੈਂ ਬਣ ਜੂਗਾ? ਮੈਂ ਜੰਮਿਆ ਹੀ ਨਹੀਂ ਬ੍ਰਾਹਮਣ। ਤਾਂ ਮੇਰਾ ਮਤਲਬ ਹੈ ਸਿੱਖਾਂ ਨੂੰ ਜਸਟਿਸ ਕਿਵੇਂ ਮਿਲੂਗੀ? ਰਾਹੁਲ ਗਾਂਧੀ ਡਰ ਗਿਆ, ਉਹ ਕਹਿੰਦਾ ਮੈਂ ਬ੍ਰਾਹਮਣ ਹਾਂ। ਹੁਣ ਸਾਰਾ ਦੇਸ਼ ਹੀ ਡਰਿਆ ਪਿਆ ਹੈ ਕਿ ਜੇ ਅਸੀਂ ਬੀਜੇਪੀ ਤੇ ਆਰਐਸਐਸ ਦੇ ਖਿਲਾਫ ਗੱਲ ਕਰਾਂਗੇ, ਅਸੀਂ ਦੇਸ਼ ਧਰੋਹੀ ਹੈਗੇ ਆ। ਹੁਣ ਜਿੰਨੇ ਵੀ ਵਾਅਦੇ ਕੀਤੇ ਆ ਮੋਦੀ ਨੇ, ਕਾਂਗਰਸ ਨੇ, ਉਹ ਪੂਰੇ ਨਹੀਂ ਕੀਤੇ। ਹੁਣ ਮੋਦੀ ਕਹਿੰਦਾ ਕਿ ਅਸੀਂ ਪਾਕਿਸਤਾਨ ਦੇ ਨਾਲ ਲੜਾਈ ਕਰਨੀ ਹੈ। ਜੇ ਲੜਾਈ ਕਰਨੀ ਹੈ, ਸਾਡਾ ਜਿਹੜਾ ਦੇਸ਼ ਹੈ ਪੰਜਾਬ, ਰਾਜਸਥਾਨ, ਜਿੱਥੇ ਸਾਡੀ ਵਸੋਂ ਹੈ, ਯੂਪੀ, ਚੰਡੀਗੜ੍ਹ, ਹਿਮਾਚਲ, ਜੰਮੂ ਕਸ਼ਮੀਰ, ਅਸੀਂ ਤਾਂ ਬਿਲਕੁਲ ਤਬਾਹ ਹੋ ਜਾਵਾਂਗੇ। ਜਿਹੜਾ ਕਾਨੂੰਨ ਹੈ ਕੈਬਨਿਟ ਦਾ, ਸਾਡਾ ਸਿੱਖ ਰਿਪਰੈਜ਼ੈਂਟੇਟਿਵ ਉਹ ਸਿਕਿਉਰਿਟੀ ਕਮੇਟੀ ਦੇ ਵਿੱਚ ਪ੍ਰਾਈਮ ਮਿਨਿਸਟਰ ਨੇ ਬਿਠਾਇਆ ਹੀ ਨਹੀਂ। ਜਦੋਂ ਇਸ ਨੇ ਕਿਹਾ ਕਿ ਅਸੀਂ ਬਾਲਾਕੋਟ ਦੇ ਉੱਤੇ ਏਅਰ ਰੇਡਸ ਮਾਰਨੀ ਹੈ, ਕੀ ਮਤਲਬ ਹੈ? ਜਦੋਂ ਸਾਡੀ ਨੁਮਾਇੰਦਗੀ ਨਹੀਂ, ਅਸੀਂ ਕਿਵੇਂ ਜੰਗ ਦੇ ਵਿੱਚ ਹਿੱਸਾ ਲੈ ਸਕਦੇ ਹਾਂ? ਨਹੀਂ ਲਵਾਂਗੇ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਤਾਂ ਇਹਨਾਂ ਨੇ ਕੀਤੇ ਨਹੀਂ ਪੂਰੇ, ਨਵੇਂ ਵਾਅਦੇ ਕੀਤੇ ਨਹੀਂ। ਕਹਿੰਦੇ ਨੈਸ਼ਨਲ ਸਿਕਿਉਰਿਟੀ ਸਾਡਾ ਉੱਤਮ ਹੋਊਗਾ। ਹੁਣ ਜੇ ਨੈਸ਼ਨਲ ਸਿਕਿਉਰਿਟੀ ਦੀ ਡੈਫੀਨੇਸ਼ਨ ਨਹੀਂ ਹੈ, ਕੋਈ ਕਮੇਟੀ ਨਹੀਂ ਬਣੀ ਹੈ, ਤੇ ਨੈਸ਼ਨਲ ਸਿਕਿਉਰਿਟੀ ਦੇ ਵਿੱਚ ਤਾਂ ਜਿਹੜਾ ਦਰਬਾਰ ਸਾਹਿਬ ਢਹਿ ਢੇਰੀ ਕੀਤਾ ਹੈ, ਬਬਰੀ ਮਸਜਿਦ ਢਹਿ ਢੇਰੀ ਕੀਤੀ ਹੈ, ਮੁਸਲਮਾਨ 2000 ਮੋਦੀ ਨੇ 2002 ਦੇ ਵਿੱਚ ਕਤਲੇਆਮ ਕਰਤੇ ਹੈ ਜਦੋਂ ਚੀਫ ਮਿਨਿਸਟਰ ਸੀ। 60,000 ਸਿੱਖ ਬੇਦਖਲ ਆਪਣੀਆਂ ਜ਼ਮੀਨਾਂ ਤੋਂ ਗੁਜਰਾਤ ਦੇ ਵਿੱਚ ਕਰਤੇ ਜਦੋਂ ਮੋਦੀ ਚੀਫ ਮਿਨਿਸਟਰ ਸੀ। ਫਿਰ ਇਹ ਤਾਂ ਨੈਸ਼ਨਲ ਸਿਕਿਉਰਿਟੀ ਕਹਿ ਕੇ ਸਾਰਾ ਕੁਝ ਕੈਦ ਨਹੀਂ। ਮੇਰਾ ਮਤਲਬ ਅਸੀਂ ਕਿਵੇਂ ਜੀਵਾਂਗੇ? ਮੈਂ ਹਿੰਦੂਆਂ ਦੇ ਖਿਲਾਫ ਹੈ ਕਿ ਮੈਂ ਇਹੋ ਜਿਹੀ ਗੱਲ ਦੇ ਖਿਲਾਫ ਗੱਲ ਕਰ ਰਿਹਾ? ਹਿਟਲਰ ਨੇ ਵੀ ਕਿਹਾ ਸੀਗਾ ਕਿ ਨੈਸ਼ਨਲ ਸਿਕਿਉਰਿਟੀ ਉੱਤਮ ਹੋ ਗਈ। 60 ਲੱਖ ਉਹਨੇ ਯਹੂਦੀ ਗੈਸ ਚੇਂਬਰਾਂ ਦੇ ਵਿੱਚ ਪਾ ਕੇ ਤੇ ਮਾਰਤੇ। ਹੁਣ ਸਾਡੀਆਂ ਪਾਰਟੀਆਂ ਕਹਿੰਦੀਆਂ ਅਸੀਂ ਮੋਦੀ ਦੇ ਨਾਲ ਚੱਲਣਾ ਹੈਗਾ।
ਉਹਨਾਂ ਨੂੰ ਟਾਊਟ ਬਣਾ ਲਿਆ ਹਿੰਦੂਤਵਾ ਦਾ। ਅਸੀਂ ਨਹੀਂ ਐਕਸੈਪਟ ਕਰਦੇ ਹਿੰਦੂ ਰਾਸ਼ਟਰ ਤੇ ਹਿੰਦੂਤਵਾ। ਅਸੀਂ ਚਾਹੁੰਦੇ ਹਾਂ ਕਿ 370 ਜਿਹੜੀ ਆਰਟੀਕਲ ਹੈ, 35A ਹੈ, ਉਹ ਉਸੇ ਤਰ੍ਹਾਂ ਰਹੇ ਜਿਵੇਂ ਰੱਖੀ ਗਈ ਹੈ। Election Commission of India Kanwar Pratap Singh ਨੂੰ ਕੱਢ ਸਕਦਾ ਹੈ ਤੇ ਫਿਰ election ਕਮਿਸ਼ਨ ਆਫ ਇੰਡੀਆ ਹੁਣ ਕਿਉਂ ਨਹੀਂ ਕਹਿੰਦਾ ਕਿ ਤੁਸੀਂ ਤਾਂ ਵਾਅਦੇ ਨਹੀਂ ਪਾਸ ਕੀਤੇ ਸਾਰੇ, ਤੇ ਤੁਹਾਨੂੰ ਤਾਂ ਮੈਂ ਬੇਦਖਲ ਕਰਤਾ ਇਲੈਕਸ਼ਨਾਂ ਤੋਂ, ਤੇ ਨਵੇਂ ਤੁਸੀਂ ਵਾਅਦੇ ਕੀਤੇ ਹੈ, ਤੁਹਾਡੀ election ਕਮਿਸ਼ਨ ਦੀ ਡਿਊਟੀ ਨਹੀਂ ਹੈ ਕਿ ਇਹਨਾਂ ਨੂੰ ਐ ਬੁਲਾ ਕੇ ਕਹੇ ਕਿ ਜਿੰਨੇ ਵੀ ਤੁਸੀਂ ਵਾਅਦੇ ਕਾਂਗਰਸ ਨੇ, ਸਾਰੀਆਂ ਪਾਰਟੀਆਂ ਨੇ, ਬੀਜੇਪੀ ਨੇ ਕੀਤੇ ਹੈ, ਤੁਸੀਂ ਵਾਅਦੇ ਨਹੀਂ ਪੂਰੇ ਕੀਤੇ, ਨਵੇਂ ਵਾਅਦੇ ਕਰਤੇ ਹੈ, ਤੁਸੀਂ ਇਲੈਕਸ਼ਨਾਂ ਦੇ ਵਿੱਚ ਚੀਟਿੰਗ ਕੀਤੀ ਹੈ, ਬੇਈਮਾਨੀ ਕੀਤੀ ਹੈ, ਇਸ ਕਰਕੇ ਤੁਹਾਨੂੰ ਮੈਂ ਬੇਦਖਲ ਕਰਦਾ ਇਲੈਕਸ਼ਨਾਂ ਤੋਂ। ਕਰੇ ਫਿਰ election ਕਮਿਸ਼ਨ। ਜੇ ਸਾਨੂੰ 1991 ਦੇ ਵਿੱਚ election ਰੱਦ ਕਰਤੇ ਸੀ election ਕਮਿਸ਼ਨ ਨੇ ਇਸ ਬੁਨਿਆਦ ਤੇ ਕਿ ਮੇਰੀ ਟੱਕਰ ਉਹਦੇ ਨਾਲ ਹੈ ਜਿਹੜਾ ਮੈਨੂੰ ਕਹਿੰਦਾ ਮੈਂ ਹਿੰਦੂਆਂ ਦੇ ਖਿਲਾਫ ਹੈ, ਤੇ ਜਿਹੜੇ ਪੇਪਰ ਜੰਗ ਦੇ ਖਿਲਾਫ ਐਡੀਟੋਰੀਅਲ ਨਹੀਂ ਲਿਖਦੇ, ਜਿਹੜੀਆਂ ਪਾਰਟੀਆਂ ਜੰਗ ਦੇ ਖਿਲਾਫ ਨਹੀਂ ਬੋਲਦੀਆਂ, ਮੈਂ ਉਹਨਾਂ ਦੇ ਖਿਲਾਫ ਹਾਂ। ਜਿਹੜੇ ਹਿੰਦੂਤਵਾ ਦੇ ਵਿੱਚ ਰਲ ਗਈ ਹੈ ਪਾਰਟੀਆਂ, ਉਹਨਾਂ ਦੇ ਮੈਂ ਖਿਲਾਫ ਹਾਂ। ਹੁਣ ਮੈਂ ਕੀ ਕਰਾਂ ਇਹਦੇ?
maan ਸਾਹਿਬ,
ਹੁਣ ਮੇਰਾ ਮਤਲਬ ਹੈ ਕਿ ਇੱਕ ਕਹਾਵਤ ਹੈ, ਰਾਜ ਤੇ ਖੁਰਕ ਕਰਨ ਦਾ ਮਜ਼ਾ ਉਸੇ ਨੂੰ ਆਉਂਦਾ ਹੈ ਜਿਹੜਾ ਰਾਜ ਕਰਦਾ ਹੋਵੇ ਤੇ ਜਿਹੜਾ ਖੁਰਕ ਕਰਦਾ ਹੋਵੇ। ਹੁਣ ਜੇ dhindsa ਦਾ ਬੱਚਾ ਰਾਜ ਕਰਨਾ ਚਾਹੁੰਦਾ ਹੈ, ਆਪਣੇ ਬਾਪ ਦੀ ਨਹੀਂ ਮੰਨਦਾ, aurangzeb ਨੇ ਵੀ ਨਹੀਂ ਸੀ ਮੰਨੀ, ਉਹਨੇ ਵੀ ਆਪਣਾ ਬਾਪ ਅੰਦਰ ਦੇਤਾ ਸੀ ਬਾਦਸ਼ਾਹ ਸ਼ਾਹਜਹਾਨ। ਹੁਣ ਅਸੀਂ ਕੀ ਕਰ ਸਕਦੇ ਹਾਂ? ਇਹ ਸਿਆਸਤ ਹੀ ਇਹੋ ਜਿਹੀ ਹੈ, ਮਜ਼ਾ ਆਉਂਦਾ ਰਾਜ ਦਾ।
maan ਸਾਹਿਬ, ਇੱਕ ਕਸ਼ਮੀਰ ਦੇ ਵਿੱਚ ਗੁਰਦੁਆਰਾ ਹੈ ਪੱਤਰਗੜ੍ਹ ਸਾਹਿਬ ਗੁਰੂ ਨਾਨਕ ਦੇਵ ਜੀ ਦਾ, ਉਹਨੂੰ 18 ਬਟਾਲੀਅਨ ਦੀ ਮਦਦ ਲੈ ਕੇ ਬੋਧੀ ਮੰਦਿਰ ਬਣਾਇਆ ਜਾ ਰਿਹਾ ਹੈ।
ਹਾਂ,
ਇਸ ਤੋਂ ਪਹਿਲਾਂ ਡਾਂਗਮਾਰ ਗੁਰਦੁਆਰਾ ਵੀ ਉਹ ਢਾਹ ਢੇਰੀ ਕਰ ਦਿੱਤਾ ਸੀ ਜੀ।
ਸਾਰੇ ਜਿਹੜੇ ਗੁਰਦੁਆਰੇ ਹੈ ਖਤਰੇ ਦੇ ਵਿੱਚ ਹੈ। ਜਿਹੜਾ ਇਹ ਹਜੂਰ ਸਾਹਿਬ ਹੈ, ਉਹਦੇ ਤੇ ਬੀਜੇਪੀ ਦਾ ਬੰਦਾ ਬਿਠਾਤਾ ਹੈ। ਦਿੱਲੀ ਦੇ ਗੁਰਦੁਆਰਾ ਦੇ ਵਿੱਚ ਸਰਸਾ ਜਿਹੜਾ ਬੀਜੇਪੀ ਦਾ ਐਮਐਲਏ ਹੈ, ਉਹ ਬਿਠਾਤਾ ਪ੍ਰਧਾਨ। ਜਿਹੜਾ ਪਟਨਾ ਸਾਹਿਬ ਦਾ ਗੁਰਦੁਆਰਾ ਸਾਹਿਬ ਤਖਤ ਹੈ, ਉਹਦੇ ਬੀਜੇਪੀ ਨੇ ਕਬਜ਼ਾ ਕਰ ਲਿਆ ਹੈ। ਸਾਡੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਉੱਤੇ ਬਾਦਲ ਦੇ ਰਾਹੀਂ ਉਹਦੇ ਤੇ ਕਬਜ਼ਾ ਕਰਾਤਾ ਹੈ। ਇਸੇ ਕਰਕੇ 4 ਦਿਨ ਹੋਏ ਹੈ ਕਿ ਸਾਰਾ ਜਿਹੜਾ ਸਾਡਾ ਦਰਸ਼ਨੀ ਡਿਉਢੀ ਦਰਬਾਰ ਸਾਹਿਬ ਤਰਨਤਾਰਨ ਦੀ ਸੀ, ਐਸਜੀਪੀਸੀ ਤੇ ਐਗਜ਼ੀਕਿਊਟਿਵ ਕਮੇਟੀ ਨੇ ਉਹ ਢੁਆਤੀ ਹੈ। ਹੁਣ ਬੀਜੇਪੀ ਦੇ ਕਬਜ਼ੇ ਹੋਏ ਹੋਏ ਹੈ। ਜੇ ਮੈਂ ਗੁਰਦੁਆਰੇ ਦੀ ਰੱਖਿਆ ਦੀ ਗੱਲ ਕਰਦਾ ਹੈ, ਮਾਹੌਲ ਇਹੋ ਜਿਹਾ ਹੋ ਗਿਆ ਹੈ ਕਿ ਮੈਨੂੰ ਕਹਿੰਦੇ ਆ ਕਿ ਤੂੰ ਤਾਂ ਹਿੰਦੂਆਂ ਦੇ ਖਿਲਾਫ ਹੈ। ਯਾਰ, ਮੇਰਾ ਤਾਂ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕਰਦੇ ਆ।
ਸਾਰਿਆਂ ਸਿੱਖਾਂ ਦਾ ਕਰਤਾ ਮੂੰਹ ਬੰਦ, ਨਾ ਬਾਦਲ ਬੋਲਦਾ, ਨਾ ਕੈਪਟਨ ਬੋਲਦਾ, ਨਾ ਹੋਰ ਕੋਈ ਬੋਲਦਾ, ਨਾ ਇਹ ਬ੍ਰਹਮਪੁਰਾ ਬੋਲਦਾ, ਕੋਈ ਬੋਲਦਾ ਹੀ ਨਹੀਂ। 18 ਸਤੰਬਰ ਨੂੰ 2018 ਦੇ ਵਿੱਚ ਮੈਂ ਚਿੱਠੀ ਲਿਖੀ ਸੀ ਲੌਂਗੋਵਾਲ ਸਾਹਿਬ ਨੂੰ, ਪ੍ਰਧਾਨ ਨੇ, ਕਿ ਇਹ ਤੁਸੀਂ ਢਾਉਣਾ ਚਾਹੁੰਦੇ ਹੋ ਤੇ ਇਹ ਨਾ ਕਰਿਓ। ਫਿਰ ਲੌਂਗੋਵਾਲ ਸਾਹਿਬ ਕਿਵੇਂ ਕਹਿੰਦੇ ਆ ਕਿ ਮੈਨੂੰ ਖਿਆਲ ਸੀਗਾ, ਮੈਨੂੰ ਤਾਂ ਪਤਾ ਨਹੀਂ ਚੀਨ ਨੇ 37 39,000 ਕਿਲੋਮੀਟਰ ਸਕੁਅਰ।